ਕੈਪਟਨਾਂ ਦੇ ਖਿਲਾਫ, ਬਾਦਲਾਂ ਦੇ ਖਿਲਾਫ ਮੈਂ ਇਕੱਲਾ ਨਹੀਂ ਲੜ ਸਕਦਾ, ਤੁਹਾਡੇ ਸਹਿਯੋਗ ਤੋਂ ਬਗੈਰ ਕੁਝ ਵੀ ਨਹੀਂ ਕਰ ਸਕਦਾ। ਸਾਡੇ ਕੋਲ ਕੋਈ ਲੁੱਟਿਆ ਕਸੁੱਟਿਆ ਪੈਸਾ ਨਹੀਂਗਾ। ਦੋਸਤੋ, ਤੁਸੀਂ ਜਾਣਦੇ ਹੋ ਕਿ ਆਪਾਂ ਬਠਿੰਡਾ ਦੀ ਲੋਕ ਸਭਾ ਇਲੈਕਸ਼ਨ ਲੜਨ ਜਾ ਰਹੇ ਹਾਂ। ਇਸ ਦਾ ਆਗਾਜ਼ ਆਪਾਂ ਇੱਕ ਰੋਡ ਸ਼ੋਅ ਨਾਲ ਕਰਾਂਗੇ। ਸੋਮਵਾਰ ਵਾਲੇ ਦਿਨ 25 ਮਾਰਚ ਨੂੰ ਠੀਕ 10 ਵਜੇ ਆਪਾਂ ਟੈਪੀ ਪਿੰਡ, ਜਿਹੜਾ ਕਿ ਸੁਨਾਮ ਮਾਨਸਾ ਰੋਡ ਦੇ ਉੱਤੇ ਸਥਿਤ ਹੈ, ਉੱਥੇ ਸਾਰੇ ਇਕੱਤਰ ਹੋਵਾਂਗੇ। ਇੱਕ ਕਾਫਲੇ ਦੀ ਸ਼ਕਲ ਦੇ ਵਿੱਚ ਆਪਾਂ ਮਾਨਸਾ ਦੇ ਵਿੱਚ ਦੀ ਹੋ ਕੇ, ਮੌੜ ਵਿੱਚ ਦੀ ਹੋ ਕੇ, ਤਲਵੰਡੀ ਸਾਬੋ ਤਖਤ ਦਮਦਮਾ ਸਾਹਿਬ ਤੇ ਮੱਥਾ ਟੇਕ ਕੇ ਆਸ਼ੀਰਵਾਦ ਲਵਾਂਗੇ ਵਾਹਿਗੁਰੂ ਪ੍ਰਮਾਤਮਾ ਦਾ, ਕਿਉਂਕਿ ਇਹ ਲੜਾਈ ਬਹੁਤ ਵੱਡੀ ਆ। ਕੈਪਟਨਾਂ ਦੇ ਖਿਲਾਫ, ਬਾਦਲਾਂ ਦੇ ਖਿਲਾਫ ਮੈਂ ਇਕੱਲਾ ਨਹੀਂ ਲੜ ਸਕਦਾ, ਤੁਹਾਡੇ ਸਹਿਯੋਗ ਤੋਂ ਬਗੈਰ ਕੁਝ ਵੀ ਨਹੀਂ ਕਰ ਸਕਦਾ। ਸਾਡੇ ਕੋਲ ਕੋਈ ਸਾਧਨ ਨਹੀਂ, ਸਾਡੇ ਕੋਲ ਕੋਈ ਲੁੱਟਿਆ ਕਸੁੱਟਿਆ ਪੈਸਾ ਨਹੀਂਗਾ। ਇਸ ਲਈ ਤੁਹਾਡੇ ਸਹਿਯੋਗ ਦੇ ਨਾਲ ਹੀ ਇਹ ਸਾਰਾ ਜਿਹੜਾ ਮੋਰਚਾ ਫਤਿਹ ਕੀਤਾ ਜਾਵੇਗਾ, ਕਿਉਂਕਿ ਇਹ ਲੋਕ ਨੇ ਬਾਦਲ ਵਰਗੇ ਜਿਨ੍ਹਾਂ ਨੇ ਸਾਡੇ ਸੂਬੇ ਵਿੱਚ ਬੇਰੁਜ਼ਗਾਰੀ ਪੈਦਾ ਕੀਤੀ, ਆਤਮ ਹੱਤਿਆਵਾਂ ਪੈਦਾ ਕੀਤੀਆਂ, ਨਸ਼ੇ ਪੈਦਾ ਕੀਤੇ ਔਰ ਭ੍ਰਿਸ਼ਟਾਚਾਰੀ ਕੀਤੀ। ਇਹਨਾਂ ਤੋਂ ਨਿਜਾਤ ਦਿਵਾਉਣ ਵਾਸਤੇ ਆਪਾਂ ਸਭ ਨੂੰ ਇਕਮੁੱਠ ਹੋਣਾ ਪਵੇਗਾ। ਸੋ ਇਸ ਲਈ ਤੁਹਾਨੂੰ ਅਪੀਲ ਕਰਨ ਵਾਸਤੇ ਮੈਂ ਹਾਜ਼ਰ ਹੋਇਆ ਔਰ NRIs ਨੂੰ ਅਪੀਲ ਕਰੂੰਗਾ ਕਿ ਜਿੱਦਾਂ ਤੁਸੀਂ ਸਾਡਾ ਪਹਿਲਾਂ ਸਾਥ ਦਿੰਦੇ ਰਹੇ ਹੋ, ਆਪਣੇ ਆਪਣੇ ਪਿੰਡ ਵਿੱਚ ਸੁਨੇਹਾ ਲਾ ਕੇ ਸਾਡੇ ਇਸ ਪਹਿਲੇ ਰੋਡ ਸ਼ੋਅ ਨੂੰ ਕਾਮਯਾਬ ਕਰੋ। 25 ਮਾਰਚ ਸੋਮਵਾਰ ਵਾਲੇ ਦਿਨ ਠੀਕ 10 ਵਜੇ ਟੈਪੀ ਤੋਂ ਚਲਾ ਕੇ ਆਪਾਂ ਇਸ ਦਾ ਆਗਾਜ਼ ਕਰਾਂਗੇ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਸਾਰੇ ਸਾਡਾ ਸਹਿਯੋਗ ਦਿਓਗੇ। ਤੁਹਾਡਾ ਆਪਣਾ ਸੁਖਪਾਲ ਸਿੰਘ ਖਹਿਰਾ। ਬਹੁਤ ਸ਼ੁਕਰੀਆ, ਧੰਨਵਾਦ।